ਚੱਲ ਪੱਟ ਟੋਹਾ ਪੱਟ। ਇੱਥੇ ਬੰਦਾ ਦੱਬਿਆ ਤੂੰ।
ਜਨਾਬ। ਹਾਂ ਜਨਾਬ, ਗਲਤੀ ਹੋ ਗਈ ਬਾਈ, ਵੀਡੀਓ ਨਾ ਬਣਾਓ, ਮੇਰੀ ਵੀ ਇੱਜ਼ਤ ਦਾ ਸਵਾਲ ਆ।
ਵੀਡੀਓ ਤਾਂ ਬਣੂਗੀ ਬਈ ਹੁਣ, ਵੀਡੀਓ ਤਾਂ ਬਣੂਗੀ ਹੁਣ।
ਵੀਡੀਓ ਬਣੂਗੀ। ਤੂੰ ਕੌਣ ਆ ਵੀਡੀਓ? ਟੋਹਾ ਪੱਟ ਤੂੰ,
ਮਤਲਬ ਗਲਤੀ ਹੋ ਗਈ ਸਰ, ਮੈਂ ਨਾ ਬੰਦਾ ਇੱਥੇ ਹੀ ਮਾਰਿਆ, ਪਰ ਮੈਂ ਇਕੱਲੇ ਦਾ ਕੰਮ ਨਹੀਂ ਹੈਗਾ ਇਹ, ਇਹ ਮੇਰੇ ਨਾਲ ਹੋਰ ਵੀ ਬੰਦੇ ਆ।
ਟੋਹਾ ਪੱਟ ਤੂੰ ਸਿੱਧਾ ਹੋ ਗਏ।
ਚਲੋ ਪੜ੍ਹ ਦਿੰਦੇ ਸਰ। ਸਰ ਵੀਡੀਓ ਨਾ ਬਣਾਓ ਬਈ
ਪੱਟ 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 ਟੋਹਾ ਪੱਟ,
ਨਹੀਂ ਨਹੀਂ, ਵੀਡੀਓ ਤਾਂ ਬਣੂ ਬਣੂਗੀ
ਵੀਰੇ, ਵੀਰੇ ਨਾ
ਟੋਹਾ ਪੱਟ ਤੂੰ।
ਬਈ ਵੀਡੀਓ ਤਾਂ।
ਬਣਾਓ ਵੀਰੇ, ਵੀਰੇ ਮੇਰੀ ਨਾ ਇੱਜ਼ਤ ਦਾ ਸਵਾਲ ਆ।
ਨਹੀਂ, ਵੀਡੀਓ ਵੀਡੀਓ ਤਾਂ ਬਣੂਗੀ ਬਈ, ਬਣੀ ਜਾਂਦੀ ਹੈ, ਵੀਡੀਓ ਤਾਂ ਬਣੂਗੀ ਬਈ।
ਬੱਚੇ ਵੀਡੀਓ ਬਣਾ ਤੂੰ।
ਸਰ ਮੈਂ ਬੰਦਾ ਕੱਢ ਦਿੰਦਾ, ਇੱਥੇ ਹੀ ਨੱਪਿਆ ਸੀਗਾ ਮੈਂ, ਇੱਥੇ
ਪੱਟ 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 ਟੋਹਾ
ਇੱਥੇ ਹੀ ਆ ਸਰ ਬੰਦੇ।
ਪੱਟ। ਟੋਹਾ ਕੀ ਕਰਦਾ ਤੂੰ?
ਵੀਡੀਓ ਨਾ ਨਾ ਬਣਾਉਣਾ ਵੀਡੀਓ ਸਰ।
ਨਹੀਂ, ਵੀਡੀਓ ਤਾਂ ਬਣੀ ਜਾਂਦੀ ਹੈ ਵੀ, ਬਣੂਗੀ ਵੀਡੀਓ ਤਾਂ।
ਤੂੰ ਕੌਣ ਹੁੰਦਾ ਵੀਡੀਓ ਰੋਕਣ ਵਾਲਾ?
ਜਨਾਬ ਮੇਰੀ ਇੱਜ਼ਤ ਦਾ ਸਵਾਲ ਆ ਵੀਰੇ।
ਤੂੰ ਟੋਹਾ ਪੱਟ ਸਿੱਧਾ ਹੋ ਕੇ।
ਮੈਂ ਸਰ ਬਾਲ ਬੱਚਿਆਂ ਵਾਲਾ ਮੈਂ, ਮੇਰੇ ਜਵਾਕਾਂ ਦੀ ਕੀ ਇੱਜ਼ਤ ਰਹੂਗੀ?
ਪਹਿਲਾਂ ਨਹੀਂ ਸੋਚਿਆ ਤੂੰ।
ਮਾ ਸਰ ਮੈਂ ਇਕੱਲੇ ਨੇ ਨਹੀਂ, ਇਕੱਲੇ ਨੇ ਨਹੀਂ ਮੈਂ ਕੀਤਾ ਇਹ ਕੰਮ ਜਨਾਬ।
ਚੱਲ ਚੱਲ ਟੋਹਾ ਪੱਟ ਤੂੰ ਯਾਰ,
ਮਾਫ
ਪੱਟ ਟੋਹਾ, ਟੋਹਾ ਪੱਟ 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 ਪੱਟ।
ਜਨਾਬ, ਮਾਫ ਕਰ ਦਿਓ ਜਨਾਬ, ਗਲਤ ਗਲਤੀ ਹੋ ਗਈ ਜਨਾਬ।
ਨਹੀਂ ਨਹੀਂ, ਮਾਫ ਨਹੀਂ ਕਰਨਾ। ਮੈਂ ਸਾਲਾ ਬਣਾ ਲੂੰ ਤੈਨੂੰ।
ਹਾਂ ਗਲਤੀ ਹੋ ਗਈ ਸਰ।
ਲਾਉਣਾ ਤੇਰੇ ਭਰਾ।
ਵੀਡ ਵੀਡੀਓ ਨਾ ਬਣਾਉਣਾ।
ਟੋਹਾ ਪੱਟ ਸਿੱਧਾ ਹੋ ਕੇ ਪੱਟ ਟੋਹਾ। ਲਾਉਣਾ ਤੇਰੇ ਚਾਚੇ ਨੂੰ ਫੋਨ।
ਹਾਂ ਗਲਤੀ ਹੋ ਗਈ। ਇਹ ਬੰਦਾ ਤੁਹਾਨੂੰ ਦਿੰਦਾ ਨਾ ਕੱਢ ਕੇ।
ਪੱਟ ਟੋਹਾ, ਟੋਹਾ ਪੱਟ ਪੱਟ। ਹੈਲੋ ਹੈਲੋ ਹੈਲੋ,
ਜਨਾਬ ਮੇਰੇ ਨਿੱਕੇ ਨਿੱਕੇ ਬੱਚੇ ਆ,
ਤੂੰ ਪਹਿਲਾਂ ਨਹੀਂ ਸੋਚਿਆ ਯਾਰ ਇਹ ਕਰਨ ਤੋਂ ਪਹਿਲਾਂ?
ਇਹ ਮੈਂ ਲਾਲਚ ਜਾ ਕੇ ਕੀਤਾ ਕਰਤਾ ਸੀਗਾ। ਮੇਰੇ
ਕਿਹਦੇ ਲਾਲਚ ਚ ਆ ਕੇ ਕੀਤਾ ਤੂੰ?
ਮੈਨੂੰ ਉਹਦੇ ਭਰਾ ਨੇ ਕਿਹਾ ਸੀਗਾ, ਸਕੇ ਭਰਾ ਨੇ, ਉਹ ਜ਼ਮੀਨ ਵੇਚਣ ਨੂੰ ਫਿਰਦੇ ਸੀਗੇ।
ਹਾਂਜੀ, ਜਿਹੜੀ ਥਾਣੇ ਰਿਪੋਰਟ ਕੀਤੀ ਸੀ ਤੁਸੀਂ? ਹਾਂਜੀ ਹਾਂਜੀ, ਉਹ ਖੇਤ ਆਓ ਜੀ ਤੁਸੀਂ।
ਜਨਾਬ ਮਾਫ ਕਰ ਦੇਣਾ ਬਾਈ, ਵੀਡੀਓ ਨਾ ਬਣਾਓ, ਨਾ ਬਣਾਓ ਵੀਰੇ, ਮੈਂ ਬੰਦਾ ਦਿੰਦਾ ਨਾ ਕੱਢ ਕੇ।
ਵੀਡੀਓ ਤਾਂ ਬਣ ਗਈ ਬਈ ਹੁਣ।
ਹਾਂਜੀ, ਖੇਤ ਆਓ ਜੀ ਤੁਸੀਂ। ਠੀਕ ਹੈ।
ਜਨਾਬ ਜਨਾਬ ਮਾਫ ਕਰ ਦੇਣਾ ਜਨਾਬ, ਬੰਦਾ ਮਿਲ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜਨਾਬ?
ਹਾਂਜੀ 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 ਹਾਂਜੀ।
ਬੰਦਾ ਫੜ ਹੀ ਲਿਆ ਜੀ। ਆ ਓਏ, ਦੱਸ ਦੱਸ।
ਹਾਂਜੀ ਆਹ ਗਲਤੀ ਹੋ ਗਈ
ਨਾ ਨਾ ਨਾ,
ਇਹ ਜਨਾਬ
ਮੈਨੂੰ।
ਚੱਲ ਤੂੰ ਮੇਰਾ ਭਰਾ ਮਾਰਿਆ ਸੀ ਨਾ ਜਨਾਬ, ਮੈਨੂੰ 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 ਹੁਣ ਕਰ ਹੀ ਲੈਣ ਦੇ ਖਵਾਸਾ ਜੀ,
ਮੈਂ ਗਲਤੀ ਮੰਨਦਾ
ਨਾ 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 ਉਹ ਨਾ
ਮੈਨੂੰ ਮੈਨੂੰ ਕਰ ਹੀ ਲੈਣ ਦਿਓ ਜੀ
ਨਾ
ਨਾ ਨਾ ਨਾ ਨਾ ਨਾ ਨਾ
ਜਨਾਬ, ਮੈਨੂੰ ਕਰ ਲੈਣ ਦਿਓ ਖਵਾਸਾ ਜੀ, ਇਹਦੀ ਭੈਣ ਦੇ ਤੇ ਮੈਂ।
ਨਾ ਨਾ,
ਨਾ ਨਾ ਨਹੀਂ ਨਾ ਨਾ
ਜਨਾਬ ਤੁਸੀਂ
ਮਾਫ ਕਰ ਦਿਓ
ਟੋਹਾ ਪੜ ਤੂੰ।
ਤੁਸੀਂ ਕਹਿੰਦੇ ਕੋਂਦੇ ਬੰਦੇ ਦਾ ਕੀਤਾ ਹੈ ਨਾ, ਕਹਿੰਦੇ ਜਿਹੜੇ ਕਹਿੰਦੇ ਕੋਂਦੇ ਗੈਂਗਸਟਰ ਸੀ, ਇਹੋ ਜਿਹੇ ਕਹਿੰਦੇ ਕੋਂਦੇ ਨੂੰ ਬੈਲੀ ਸਮਝਦੇ ਸੀਗੇ ਤੁਸੀਂ ਉਹਨਾਂ ਦਾ।
ਹਾਂ ਜਾ ਹਾਂ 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 ਟੋਹਾ ਪੜ ਤੂੰ।
ਬਈ, ਮਾਫ ਕਰ ਦਿਓ, ਮਾਫ ਕਰ ਦਿਓ
ਜਨਾਬ ਇਹ ਬੰਦੇ ਨੂੰ ਪਹਿਲਾਂ ਇਹ ਪੁੱਛੋ ਜੀ, ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਕਰਨਾ ਜੋ ਕਰਨਾ। ਇਹਨੂੰ ਪੁੱਛੋ, ਉਹ ਪਾਣੀ 'ਚ ਨੱਕੜ ਬਹੁਤ, ਪੁੱਛੋ ਇਹਨੇ ਕੀ ਕੀਤਾ, ਕਿਉਂ ਮਾਰਿਆ ਬੰਦਾ ਜੀ ਇਹਨੇ?
ਕਿਉਂ ਮਾਰਿਆ, ਕੀ ਗੱਲ ਆ?
ਬਈ। ਮੈਨੂੰ ਨਾ ਪੈਸੇ ਦਿੱਤੇ ਗਏ ਸੀਗੇ ਮੁੰਡੇ ਨੇ, ਇਹ ਚਾਚੇ ਦੇ ਮੁੰਡੇ ਨੇ ਦਿੱਤੇ ਸੀਗੇ ਜੀ।
ਕਿਹਨੇ ਪੈਸੇ ਦਿੱਤੇ ਸੀ ਤੈਨੂੰ?
ਕੋਈ ਪੈਸੇ ਨਹੀਂ ਦਿੱਤੇ ਜਨਾਬ, ਜ਼ਮੀਨ ਦਾ ਰੌਲਾ ਸੀਗਾ ਜੀ। ਮੇਰੇ ਸਗੇ ਭਾਈ ਨੂੰ ਮਾਰਿਆ ਇਹਨੇ, ਇਹ ਮੇਰੇ ਸਗੇ ਚਾਚੇ ਦਾ ਮੁੰਡਾ ਕੁਲਵਿੰਦਰ ਸਿੰਘ।
ਅੱਛਾ ਜੀ।
ਹਾਂਜੀ ਹਾਂ,
ਤੂੰ ਜਾਣਦਾ ਨਾ ਮੈਨੂੰ ਚੰਗੀ ਤਰ੍ਹਾਂ ਕੌਣ ਆ ਮੈਂ?
ਹਾਂਜੀ, ਜਾਣਦੇ ਸਰ, ਮਾਫ ਕਰ
ਟੋਹਾ ਪੜ ਤੂੰ, ਪੜ ਟੋਹਾ।
ਜਨਾਬ।
ਇੱਥੇ ਇੱਥੇ ਦੱਬਿਆ ਜੀ ਇਹਨੇ, ਇੱਥੇ ਦੱਬਿਆ। ਆਹ ਦੇਖੋ ਜੀ, ਆਹ ਸਾਹਮਣੇ ਆਹ ਦੇਖੋ ਆ ਆ।
ਹਾਂ
ਤੁਹਾਨੂੰ ਕਿਵੇਂ ਸ਼ੱਕ ਹੋਈ?
ਹਾਂ
ਤੁਹਾਨੂੰ ਕਿਵੇਂ ਸ਼ੱਕ ਹੋਈ ਇਹਦੇ
ਹਾਂਜੀ,
ਹਾਂਜੀ
ਤੇ?
ਮੈਨੂੰ ਦੱਸਿਆ ਜੀ ਨਾਲ ਦੇ ਨੇ ਦੱਸਿਆ ਜਨਾਬ, ਇਹਦੇ ਨਾਲ ਦੇ ਨੇ ਦੱਸਿਆ ਕਹਿੰਦੇ ਆਹ ਮੋਟਰ ਇੱਕ ਹੀ ਆ ਦੇਖੋ ਜੀ, ਠੀਕ ਹੈ।
ਅੱਛਾ ਅੱਛਾ
ਹਾਂ, ਆਪਣੇ ਕਹਿੰਦੇ ਆਪਣਾ ਜਿਹੜਾ ਤੇਜੇ ਸਿੰਘ ਦੀ ਮੋਟਰ ਆਹੀ ਹੈ ਜੀ, ਤੇਜਾ ਹੋਰ ਸਾਡੇ ਪਿੰਡ ਨਾਲ ਕੋਈ ਤੇਜਾ ਬੰਦਾ ਹੀ ਹੈ ਨਹੀਂਗਾ ਜੀ, ਠੀਕ ਹੈ ਜੀ।
ਅੱਛਾ ਜੀ। ਅੱਛਾ ਜੀ।
ਇਹਨੇ ਆ ਇੱਥੇ ਬੰਦਾ ਦੱਬਿਆ ਜੀ ਤੇ ਆਹ ਪਾਣੀ 'ਚ ਪਹਿਲਾਂ ਪਾਣੀ 'ਚ ਦਬੋਇਆ ਜੀ, ਦਬੋ ਕੇ ਫਿਰ ਇੱਥੇ ਮਾਰਿਆ ਉਹਨੂੰ।
ਅੱਛਾ ਜੀ।
ਹਾਂ
ਇੱਥੇ ਦੱਬਿਆ ਜੀ।
ਹਾਂ, ਉਹਦਾ
ਹਾਂਜੀ,
ਕਿੰਨੇ ਬੰਦੇ ਸੀ ਤੁਸੀਂ?
ਧੌਣ ਧੌਣ
ਇਹ ਚਾਰ ਬੰਦੇ ਸੀਗੇ ਜਨਾਬ।
ਬੰਦੇ ਨਾਲ ਦਾ ਕੈਮਰੇ 'ਚ ਨਾ ਬੋਲ ਜਨਾਬ।
ਇਹ ਤਾਂ ਜਨਾਬ ਪਾਲਾ
ਜਨਾਬ ਤੁਸੀਂ ਤੌਣੀ ਤੇ ਫੇਰੋ ਜੀ, ਤੁਸੀਂ ਕੁਛ ਕਹਿੰਦੇ ਨਹੀਂ ਜਨਾਬ ਇਹਨੂੰ ਮਹਾਰਾਜ, ਤੁਸੀਂ ਇਹਨੂੰ ਕੁਛ ਵੀ ਨਹੀਂ ਕਹਿੰਦੇ ਜੀ। ਲੰਮਾ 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 ਪਾਓ ਜੀ, ਲੰਮਾ ਇਹਨੂੰ, ਲੰਮਾ ਪਾਓ ਇਹਨੂੰ, ਲੰਮਾ ਲੰਮਾ ਪਾਓ ਜੀ, ਲੰਮਾ ਪਾਓ ਇਹਨੂੰ,
ਨਾ ਜਨਾਬ, ਮਾਫ ਕਰ ਦੇ ਨਾ, ਨਾ ਮਾਰੇ ਨੂੰ, ਮਾਰਨਾ ਜਨਾਬ।
ਭੈਣ ਚੁੱਦ
ਲੰਮਾ ਪਾਓ ਇਹਨੂੰ।
ਆ ਮਾਫ ਨਾ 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 ਪੈਰੀ, ਮਾਫ ਕਰ ਦੇ ਨਾ,
ਸੱਟਾਂ ਨੂੰ ਇਹ
ਬਣਾ ਬਣਾ ਵੀਡੀਓ ਬਣਾ ਜੀ, ਵੀਡੀਓ ਬਣਾ।
ਮਾਫ ਕਰ ਦੋ,
ਖੜਾ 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 ਖੜਾ, ਦੱਸ ਦੋ ਬਾਹਰ
ਮਾਫ ਕਰ, ਮਾਫ ਕਰ ਮਾਰ
ਇਹਨੂੰ ਥਾਣੇ 'ਚ ਲੈ ਕੇ ਚੱਲ ਇਹਨੂੰ।
ਨਹੀਂ ਨਹੀਂ ਜਨਾਬ, ਇੱਕ ਮਿੰਟ ਖੜੇ, ਵੀਡੀਓ ਬਣਾਉਂਦੇ ਜੀ। ਦੱਸ, ਹਾਂ ਥੋੜਾ ਫੋਨ ਥੋੜਾ ਫੋਨ ਦੇ, ਮੈਂ ਫੋਨ ਘਰੇ ਭੁੱਲਿਆ ਜੀ।
ਕਿਹੜਾ
ਹਾਂ ਦੱਸ, ਮੈਂ ਤੇਰੀ ਵੀਡੀਓ ਬਣਾਉਂਦਾ, ਖੜਾ ਇੱਕ ਮਿੰਟ।
ਯਾਰ ਮੈਨੂੰ
ਦੱਸ ਇਹ ਪਹਿਲਾਂ ਤਾਂ ਇਹ ਦੱਸ
ਮੈਂ ਨਾ ਜਨਾਬ।
ਵੀ ਕਿਹਦੇ ਕਹਿਣ ਤੇ ਮਾਰਿਆ, ਸ- ਸੱਚ ਗੱਲ ਦੱਸ।
ਵੀ ਸਾਡੇ ਸਾਡੇ ਨਾਲ ਤੂੰ ਦੁਸ਼ਮਣੀ ਕੱਢੀ ਹੈ ਨਾ,
ਹਾਂਜੀ ਹਾਂਜੀ
ਕੱਢੀ ਹੈ, ਕਿਉਂ ਕੱਢੀ ਹੈ? ਕੈਮਰੇ ਸਾਹਮਣੇ, ਕੈਮਰੇ ਮੂਹਰੇ ਹੋ ਜਾ, ਕੈਮਰੇ ਮੂਹਰੇ ਹੋ ਜਾ।
ਜਨਾਬ, ਇਹਨਾਂ ਜ਼ਮੀਨ ਵੇਚਣ ਨੂੰ ਫਿਰਦੇ ਸੀਗੇ, ਜ਼ਮੀਨ ਖਰੀਦਣ ਨੂੰ ਸੀਗੇ
ਹੈਂ ਹਾਂ
ਤੇ ਇਹ ਸਾਨੂੰ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ ਸੀਗੇ।
ਅੱਛਾ ਜਨਾਬ, ਇੱਥੋਂ ਤੱਕ ਕਿ ਮੇਰੇ ਜਵਾਕਾਂ ਨੂੰ ਮਾਰਨਾ ਵੀ ਉਸ ਬੰਦੇ ਨੇ ਪਲਾਨ ਬਣਾਇਆ ਹੋਇਆ ਸੀਗਾ ਜੀ।
ਹਾਂਜੀ
ਉਹਦਾ ਸ਼ੁਕਰ ਹੈ ਉਹ ਸਕੂਲ ਨਹੀਂ ਗਏ। ਦੋਨਾਂ ਬੱਚਿਆਂ ਨੂੰ ਮਾਰਨਾ ਇਹਨਾਂ ਨੇ ਪਲਾਨ ਬਣਾਇਆ ਹੋਇਆ ਸੀਗਾ ਜੀ।
ਹੈ ਓਏ,
ਪੰਜ ਜਾਣੇ ਸੀ, ਪੰਜੇ ਬੰਦਿਆਂ ਦਾ ਤੁਸੀਂ ਨਾਂ ਪਤਾ ਕਰੋ ਜੀ ਕਿਹੜੇ ਪੰਜਾਂ ਬੰਦਿਆਂ ਦੇ ਨਾਂ ਲੈ ਕੈਮਰੇ ਮੂਹਰੇ।
ਕਿੱਥੋਂ ਦੇ ਆ ਚਾਰ ਜਣੇ ਬਾਕੀ ਕਿੱਥੋਂ ਦੇ ਆ?
ਬੋਲ ਬੋਲ
ਸਰ, ਗੋਨਿਆਣੇ ਦੇ ਸੀਗੇ ਚਾਰ ਬੰਦੇ, ਇੱਕ ਪਾਲਾ ਸੀਗਾ ਜੀ,
ਨਾ ਬੋਲ ਯਾਰ, ਨਾ ਬੋਲ, ਬੰਦਿਆਂ ਦੇ ਕਿਹੜੇ ਕਿਹੜੇ। ਹਾਂ
ਹਾਂ ਹਾਂ
ਕੁਲਵਿੰਦਰ
ਹਾਂ
ਹਾਂ ਹਾਂ
ਤੇ ਗੋਲਡੀ
ਹਾਂ
ਹਾਂ ਹਾਂ
ਤੇ ਇੱਕ ਲਾਡੀ ਸੀਗਾ ਜੀ,
ਹੂੰ
ਅੱਛਾ,
ਤੇ ਪੰਜਵਾਂ ਮੈਂ ਆਪ ਹੀ ਸੀਗਾ ਜੀ।
ਹਾਂ,
ਹਾਂਜੀ,
ਤੇ ਹੁਣ ਉਹ ਚਾਰ ਕਿੱਥੇ ਗਏ?
ਕਿੰਨੇ ਉਹਨਾਂ ਨੇ ਪੈਸੇ ਲਏ ਜਨਾਬ, ਤਾਂ ਪੈਸੇ ਦੇ ਪੈਸੇ ਲਏ ਤੁਸੀਂ ਉਹਨਾਂ ਨੇ ਦੋ ਲੱਖ ਰੁਪਇਆ।
ਉਹ ਪਤਾ ਨਹੀਂ ਜਨਾਬ ਕਿੱਥੇ ਗਏ ਉਹ।
ਦੋ ਲੱਖ ਰੁਪਈਆ ਦਿੱਤਾ ਤੂੰ ਨਾਲੇ।
ਇਹਨੂੰ ਸਾਰਾ ਪਤਾ ਜਨਾਬ, ਇਹਦਾ ਡੰਡਾ ਫੇਰੋ ਜੀ ਚੰਗੀ ਤਰ੍ਹਾਂ ਜੀ। ਆਹ ਚੱਕੋ
ਤੇ ਮੈਨੂੰ ਪਤਾ
ਬਸ ਥਾਣੇ ਲੈ ਕੇ ਜਾਂਦੇ, ਤੁਸੀਂ ਘਬਰਾਓ ਨਾ,
ਕਈ
ਉਹਨਾਂ ਦਾ ਨਹੀਂ ਪਤਾ ਜੀ,
ਕੋਈ ਨਾ ਥਾਣੇ ਲੈ ਕੇ ਜਾਂਦੇ ਨੇ।
ਚੱਲ ਆ ਤੁਰ ਕੇ ਆ।
ਉਹਨਾਂ ਦਾ ਨਹੀਂ ਪਤਾ ਕਿੱਧਰ।
ਆ ਵੀਡੀਓ ਵੀਡੀਓ ਬਣਾ, ਬਰੂ ਬਣਾ, ਵੀਡੀਓ ਬਣਾ, ਤੈਨੂੰ ਦੱਸ ਦਿਆਂ ਅੰਦਰੋਂ ਖੜ ਜਾ।
ਹੁਣ ਜਨਾਬ, ਉਹਨਾਂ ਦਾ ਨਹੀਂ ਪਤਾ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਗਲਤੀ ਕਰਦਾ।
ਜਨਾਬ ਮੈਨੂੰ ਚਾਹੇ ਆਪਦਾ ਜੀ ਸਾਰਾ ਕੁਝ ਵੇਚਣਾ ਪਏ ਜਨਾਬ, ਪਰ ਇਹ ਬੰਦੇ ਨੂੰ ਸਜ਼ਾ ਦਿਵਾਉਣੀ ਹੈ ਜਨਾਬ।
ਹਾਂ ਹਾਂ
ਇਹ ਬੰਦੇ ਨੇ ਜੀ ਭਰਾ ਦਾ ਮੇਰਾ ਮਾਰਨੇ ਮਾਰਨਾ ਸੀ, ਮੇਰੇ ਜਵਾਕਾਂ ਨੂੰ ਵੀ ਮਾਰਨਾ ਨੇ ਪਲਾਨ ਬਣਾਇਆ ਹੋਇਆ, ਪੁੱਛ ਲਓ।
ਨਾ
ਰੁਕੋ ਸੱਚ ਨੇ।
ਹਾਂ ਹਾਂਜੀ।
ਤੂੰ ਐਸ ਵੀ ਤੂੰ ਮੇਰਾ ਕੀ ਲੱਗਦਾ? ਚਾਚੇ ਦਾ ਮੁੰਡਾ ਮੇਰੇ ਦਾ।
ਹਾਂਜੀ।
ਮੈਂ ਤੇਰਾ ਅਜੇ ਤੱਕ ਮਾੜਾ ਕੀਤਾ ਨਹੀਂ ਕੀਤਾ ਨਾ?
ਨਹੀਂ ਜੀ। ਨਹੀਂ।
ਅੱਜ ਨਾਲ ਫੋਨ ਦੇ ਵਿੱਚ ਵੀਡੀਓ ਵੀਡੀਓ ਬਣਾ ਲਈ ਆਪਾਂ। ਤੂੰ ਮੇਰਾ ਕਿਉਂ ਮਾੜਾ ਸੋਚਿਆ? ਕਿੰਨਾ ਕਿੰਨਾ ਚਿਰ ਹੋ ਗਿਆ ਜ਼ਮੀਨ ਦੇ ਰੌਲਾ ਚੱਲੀ ਜਾਂਦੇ ਨੂੰ?
ਜਨਾ
ਦੱਸ।
ਮੈਂ ਨਾ ਮੇਰੇ ਕੋਲੇ ਪੈਲੀ ਘੱਟ ਸੀਗੀ।
ਪੈਲੀ ਘੱਟ ਨਹੀਂ, ਜ਼ਮੀਨ ਦਾ ਸਿੱਧਾ ਦੱਸ ਵੀ ਜ਼ਮੀਨ ਦਾ ਰੌਲਾ ਚੱਲਦਾ ਮੈਨੂੰ ਦਸ ਸਾਲ ਹੋ ਗਏ।
ਜ਼ਮੀਨ ਦਾ। ਹਾਂਜੀ।
ਕੋਰਟ ਕੇਸ ਜ਼ਮੀਨ ਦਾ ਕੇਸ ਮੈਂ ਮੈਂ ਜਿੱਤਣ ਵਾਲਾ ਸੀ।
ਹਾਂਜੀ। ਹਾਂਜੀ।
ਵੀਡੀਓ ਵੀਡੀਓ ਚ ਗਏ ਇਹ ਗੱਲ ਕਹਿਣੀ ਹੈ, ਕੋਈ ਧੱਕਾ ਨਹੀਂ ਕਰ ਰਹੇ ਤੇਰੇ ਨਾਲ ਅਸੀਂ। ਇਹ ਗੱਲ ਕਹੀ ਮੇਰੇ ਨਾਲ ਕੋਈ ਧੱਕਾ ਨਹੀਂ ਕਰ ਰਹੇ, ਜ਼ੋਰ ਜ਼ਬਰਦਸਤੀ ਜ਼ਬਰਦਸਤੀ ਨਹੀਂ ਕਰ ਰਹੇ ਵੀ ਮੇਰੇ ਨਾਲ ਇਹਨਾਂ ਨੇ ਜੋ ਅਸੀਂ ਮੈਂ ਕੀਤਾ ਮੈਂ ਇਹਨਾਂ ਨਾਲ।
ਹਾਂ
ਜਨਾਬ ਗੱਲ ਕੀ ਸੀਗੀ ਜੀ, ਇਹ ਜਿਹੜਾ ਵਾਹਣ ਸੀਗਾ ਸਾਡਾ ਜੀ ਦਸ ਸਾਲਾਂ ਤੋਂ ਕੇਸ ਚੱਲਦਾ ਰਿਹਾ ਕੋਰਟ 'ਚ, ਸਾਡਾ ਆਸ ਹੋਈ ਦੀ ਜੀ
ਹਾਂਜੀ। ਅੱਛਾ ਜੀ।
ਹਾਂਜੀ।
ਕੋਰਟ ਦੇ ਵਿੱਚ ਕੇਸ ਸਾਨੂੰ ਤਰੀਕ ਆ ਗਈ ਸੀ ਤੇ ਅਸੀਂ ਮਤਲਬ ਉਹਨਾਂ ਨੇ ਕਹਿੰਦੇ ਵੀ ਤੁਸੀਂ ਕੇਸ ਜਿੱਤਣ ਵਾਲੇ ਆ, ਠੀਕ ਹੈ ਜੀ। ਇਹ ਬੰਦਿਆਂ ਨੇ ਲਾਕਡਾਊਨ ਦੇ ਵਿੱਚ ਵੀ ਕੇਸ ਜਿੱਤਣਗੇ ਵੀ ਸਾਡੀ ਲਾਸਟ ਤਰੀਕ ਰਹਿ ਗਈ ਸੀ ਤੇ ਸਾਨੂੰ ਸਾਹਮਣ ਆ ਗਏ ਸੀਗੇ, ਇਹਨਾਂ ਨੂੰ ਵੀ ਆ ਗਏ ਸੀਗੇ ਵੀ ਬਈ ਇਹਨਾਂ
ਅੱਛਾ ਜੀ।
ਹਾਂਜੀ।
ਦੀ ਜ਼ਮੀਨ ਛੱਡ ਦਿਓ। ਇਹ ਬੰਦਿਆਂ ਨੇ ਪਲਾਨ ਬਣਾਇਆ ਜੀ ਆਪਾਂ ਇਹ ਬੰਦੇ ਨੂੰ ਮਾਰ ਦਿੰਦੇ ਆ, ਠੀਕ ਹੈ। ਮਗਰੋਂ ਇਹਨਾਂ ਨੇ ਰੌਲਾ ਪਾਇਆ ਪਿੰਡ 'ਚ ਵੀ ਬੰਦੇ ਦਾ ਐਕਸੀਡੈਂਟ ਹੋ ਗਿਆ। ਦੱਸ ਇਹ ਗੱਲ ਨਹੀਂ ਹੋਈ?
ਹਾਂਜੀ, ਇਹਨਾਂ ਦੇ ਭਰਾ ਨੂੰ ਅਸੀਂ ਮਾਰਿਆ ਸੀਗਾ ਜੀ, ਪਲਾਨ ਬਣਾਇਆ ਸੀ ਸਾਡਾ ਦੋ ਤਿੰਨ ਮਹੀਨਿਆਂ ਦਾ।
ਚਾਰਾਂ ਬੰਦਿਆਂ ਦੇ ਨਾਂ ਲੈ ਕਿੱਧਰ ਗਏ ਚਾਰ ਬੰਦੇ?
ਮੈਂ ਤੁਹਾਨੂੰ ਜਨਾਬ ਹੋਰ ਦੱਸਦਾ ਗੱਲ ਵੀ ਜਿਹੜਾ ਬੰਦਾ ਜਿਹੜੇ ਕੱਪੜੇ ਮੇਰੇ ਮੇਰੇ ਭਰਾ ਦੇ ਪਾਏ ਹੋਏ ਸੀਗੇ ਜੀ, ਇਹਨਾਂ ਨੇ ਆਪਦਾ ਬੰਦਾ ਮਾਰ ਕੇ ਉਹਦੇ ਕੱਪੜੇ ਪਾ ਕੇ ਜੀ ਤੇ ਉਹਦਾ ਮੂੰਹ ਕੁੱਟਦਾ,
ਅੱਛਾ, ਐਂ ਹੋਈ ਆ ਗੱਲ ਇਹ?
ਪੱਥਰਾਂ ਨਾਲ ਮੂੰਹ ਕੁੱਟਦਾ ਜੀ। ਤੇ ਸਾਡੇ ਘਰ ਤੋਂ ਇਹ ਹੋ ਗਿਆ ਵੀ ਸਾਡੇ ਬੰਦੇ ਦਾ ਐਕਸੀਡੈਂਟ ਤੇ ਮੌਤ ਹੋ ਗਈ ਤੇ ਉਹਦਾ ਸੰਸਕਾਰ ਵੀ ਸਾਰਾ ਕੁਝ ਕਰਤਾ, ਭੋਗ ਵੀ ਪੈ ਗਿਆ ਜੀ। ਇੱਥੋਂ ਤੱਕ ਵੀ ਇਹ ਬੰਦੇ ਨੇ ਕਿੱਡੀ ਵੱਡੀ ਗੇਮ ਖੇਡੀ। ਦੱਸ ਇਹ ਗੱਲ ਸੱਚ ਹੈ ਕਿ ਨਹੀਂ? ਬੋਲ
ਅਸੀਂ ਤਾਂ ਸਿਰ ਵੱਢ ਕੇ ਅਸੀਂ ਨਹਿਰ 'ਚ ਸੁੱਟਤਾ ਸੀਗਾ ਤੇ ਬ- ਮੂੰਹ ਮੂੰਹ ਕੱਟ ਮੂੰਹ ਪਹਿਲਾਂ ਮੂੰਹ ਕੁੱਟਿਆ ਵੀ ਪਛਾਣ 'ਚ ਨਾ ਆਵੇ ਬੰਦਾ।
ਬੋਲ ਬੋਲ। ਵੱਡਿਆ ਨਹੀਂ ਸੀ, ਮੂੰਹ ਕੁੱਟਿਆ ਸੀ ਪਹਿਲਾਂ, ਪਹਿਲਾਂ ਮੂੰਹ ਕੁੱਟਿਆ ਵੀ ਦੱਸ ਜਨਾਬ। ਹਾਂਜੀ ਹਾਂਜੀ,
ਫਿਰ ਅਸੀਂ ਇਹਨਾਂ ਦਾ ਨਾ ਗਲ ਵੱਢ ਕੇ ਨਹਿਰ 'ਚ ਸੁੱਟਤਾ ਤੇ ਧੜ ਨੂੰ ਇੱਥੇ ਨੱਪਤਾ ਸੀਗਾ ਜੀ।
ਬੋਲ ਬੋਲ ਬੋਲ।
ਹਾਂ
ਬੰਦੇ ਕਿੱਥੇ ਆ?
ਇਹ
ਬੰਦੇ ਬੰਦੇ ਕਿੱਥੇ ਲੁਕੋਏ ਆ?
ਬੰਦਿਆਂ ਦਾ
ਬੰਦੇ
ਝੂਠ
ਨਾਂ, ਚਾਰਾਂ ਦਾ ਨਾਂ ਲੈ ਦੇ ਬੰਦਿਆਂ ਦਾ।
ਨਹੀਂ
ਨਾ ਨਾ ਤਾਂ ਲਤਾ ਜਨਾਬ ਕੋਈ ਚੱਕਰ ਨਹੀਂ। ਬੰਦੇ ਨਾ ਦੱਸ, ਬੰਦੇ ਲੁਕੋਏ ਕਿਹਦੇ ਕੋਲੇ ਆ? ਗੱਪ ਨਾ ਮਾਰ, ਬੰਦੇ ਕਿਹਦੇ ਕੋਲ ਲੁਕੋਏ ਹੋਏ ਦੱਸ, ਨਾ ਦੱਸ ਬੰਦੇ ਜਿਹਦੇ ਕੋਲ ਲੁਕੋਏ ਆ।
ਜਨਾਬ, ਉਹ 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 ਰਾ ਰਾਜਸਥਾਨ ਵੱਲ ਚਲੇ ਗਏ ਜੀ ਉਹ।
ਨਹੀਂ ਨਹੀਂ, ਕੋਈ ਰਾਸਤਾ ਨਹੀਂ ਗਏ।
ਨਹੀਂ ਸੱਚ।
ਇਸ ਗੱਲ ਦੀ ਸੌ ਸਰਦਾਰ ਬੰਦਾ ਹੈ, ਸੌ ਬਾਜ ਇਸ ਗੱਲ ਦੀ।
ਹਾਂਜੀ। ਹਾਂਜੀ, ਮੈਂ ਸਹੁੰ ਖਾਂਦਾ ਜੀ।
ਗੁਰੂ ਨਹੀਂ ਨਹੀਂ, ਕਿਉਂ ਝੂਠ ਬੋਲਦਾ ਯਾਰ? ਬੰਦਿਆਂ ਨਾ ਦੱਸ ਬੰਦਾ ਕਿੱਥੇ ਲੁਕੋਇਆ, ਠੀਕ ਹੈ।
ਨਹੀਂ
ਬੰਦਾ ਕਿਹਦੇ ਕੋਲ ਜਨਾਬ?
ਹਨਾ
ਇਹਨਾਂ ਦਾ ਆਪਦਾ ਬੰਦਾ ਜੀ ਜਿਹਦੇ ਕੋਲ ਲੁਕੋਏ ਆ ਜੀ। ਕਿਤੇ ਐਵੇਂ ਰਾਜਸਥਾਨ 'ਚ ਨਹੀਂ ਗਏ, ਕਿਤੇ ਯੂਪੀ 'ਚ ਨਹੀਂ ਗਏ, ਕਿਤੇ ਬਿਹਾਰ ਨਹੀਂ ਗਏ। ਬੰਦਿਆਂ ਨਾ ਦੱਸ ਦੇ ਕਿੱਥੇ ਗਏ ਆ, ਸੱਚ ਸੱਚ ਦੱਸ ਦੇ, ਤੈਨੂੰ ਡੱਕਾ ਨਹੀਂ ਕਹਿੰਦੇ ਜਨਾਬ।
ਇਹ ਉਹ ਮੇਰੇ ਨਾਲ ਦੇ ਬੰਦੇ ਤਾਂ ਭੱਜ ਗਏ, ਜਿਹੜਾ ਤੁਹਾਡਾ ਭਰਾ ਸੀਗਾ ਜੀ, ਉਹ ਅਸੀਂ ਇੱਥੇ ਪੈਲੀ 'ਚ ਨੱਪਤਾ ਸੀਗਾ ਜੀ।
ਇਹ ਇਹਦਾ ਫੋਨ ਫੜੋ ਜੀ, ਫੋਨ ਫੋਨ ਟਰੇਸ ਕਰੋ, ਸਾਰਾ ਕੁਝ ਪਤਾ ਲੱਗ ਜੂਗਾ।
ਹਾਂਜੀ।
ਫੋਨ ਦੇ
ਸਾਰੇ ਮੈਸੇਜ ਮੁਸੇਜ ਪੜੋ ਜੀ, ਤੁਹਾਨੂੰ ਸਾਰੀ ਉਹੀ ਹੋ ਜੂ।
ਬਸ ਫੋਨ ਦਾ ਜਾਵਾਂ ਕੋਈ ਨਹੀਂ।
ਫੋਨ ਫੋਨ ਨਹੀਂ ਚੈੱਕ ਕਰੋ ਜਨਾਬ, ਕਰੋ ਚੈੱਕ ਜੀ, ਚੈੱਕ ਕਰੋ ਜੀ, ਕੋਈ ਗੱਲ ਨਹੀਂ।
ਤੇ ਡੈੱਡ ਬੋਡੀ ਤੁਹਾਨੂੰ ਦੇ ਦਿੰਦੇ ਆ ਜੀ।
ਤੇ ਤੂੰ ਕੌਣ ਦੇਣ ਵਾਲਾ?
ਹਾਂਜੀ।
ਤੂੰ ਦੇਣ ਵਾਲਾ ਕੌਣ ਹੈ?
ਇਹਨਾਂ ਬਾਈ ਇਹਨਾਂ ਮਾਰ ਕੇ ਨੱਪਤਾ ਸੀਗਾ ਜੀ ਪੈਲੀਆਂ 'ਚ।
ਉਹ ਤਾਂ ਤੈਨੂੰ ਤਾਂ ਜਨਾਬ ਦੱਸਣਗੇ ਨਾ ਤੈਨੂੰ, ਉਹ ਤਾਂ ਤੈਨੂੰ।
ਚਲੋ ਜੀ, ਥਾਣੇ ਨਿਬੜੂਗੀ ਗੱਲ ਬਸ, ਕੋਈ ਗੱਲ ਨਹੀਂ।
ਚਲੋ।
ਜਨਾਬ, ਮਾਫ ਕਰ ਦਿਓ ਜਨਾਬ, ਮੇਰੇ ਨਿੱਕੇ ਛੋਟੇ ਛੋਟੇ ਬੱਚੇ ਆ ਬੱਚ ਮੇਰੇ ਨਿੱਕੇ ਨਿੱਕੇ ਬੱਚੇ ਆ ਜੀ, ਉਹਨਾਂ ਦੀ ਜ਼ਿੰਦਗੀ ਰੁਲ ਜੂਗੀ ਜੀ।
ਨਾ ਨਾ, ਆ ਜਾ ਆ ਜਾ, ਮਾਫ ਮਾਫੀ ਕਾਹਦੀ ਗੱਲ ਦੀ? ਮੈਂ ਨਾ ਤੇਰੇ ਇਹੋ ਜਿਹੇ ਪਰਚੇ ਪਾਉਂ ਪਰ ਤੂੰ ਯਾਦ ਰੱਖੇਗਾ। ਚੱਲ ਚੱਲ, ਪਹਿਲਾਂ ਨਹੀਂ ਸੋਚਿਆ ਤੂੰ।
ਜਗਜੀਤ ਸਿੰਘ ਬਰਾੜ ਕਹਿੰਦੇ ਆ, ਕਹਿੰਦੇ ਘੁੰਮਦੇ ਨੇ ਉਹਨਾਂ ਨੇ ਮੂਤ ਟੱਟੀ ਪਿਸ਼ਾਬ ਬੰਦ ਕੀਤਾ ਹੋਇਆ, ਤੂੰ ਤਾਂ ਚੀਜ਼ ਕੀ ਹੈ?
ਚੱਲ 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 ਚੱਲ, ਆ ਜਾ
ਹਾਂ, ਤੇ ਇਹਦੇ ਇਹੋ ਜਿਹਾ ਪਰਚਾ ਪਾਉਣਗੇ ਸਾਰੀ ਜ਼ਿੰਦਗੀ ਬਾਹਰ ਨਹੀਂ ਆ ਸਕਦਾ ਤੂੰ,
ਜਨਾਬ, ਮਾਫ ਕਰ ਦਿਓ ਜਨਾਬ,
ਆ ਜਾ ਆ ਜਾ।
ਠੀਕ ਹੈ ਨਾ?
ਪੈਰੀ ਪੈਰੀ ਹੱਥ ਲਾ ਦਿੰਦਾ ਬਾਈ ਮੈਂ।
ਨਾ ਨਾ, ਪੈਰੀ ਹੱਥ ਨਾ ਗਈ ਆ, ਬੰਦਾ ਮਰਿਆ ਮੁੜੇ ਚ ਵੀ ਮੁੜ ਜੂਗਾ।
ਬੰਦਾ ਮੋੜ ਦੇ ਯਾਰ, ਬੰਦਾ ਮੋੜ ਦੇ ਤੂੰ
ਬੰਦੇ ਦਾ ਤਾਂ ਨਹੀਂ ਮਰਨਾ ਜੀ,
ਬਸ ਫਿਰ।
ਚੱਲ ਆ ਜਾ।
ਗਲਤੀ ਹੋ ਗਈ ਜੀ ਮੈਥੋਂ ਜਨਾਬ।
ਆਹ ਤੁਹਾਨੂੰ ਤੁਹਾਨੂੰ ਮੋਟਰ ਵੀ ਦਿਖਾਉਣੀ ਹੈ ਜੀ, ਮੋਟਰ ਤੁਹਾਨੂੰ ਮੋਟਰ ਤੇ ਲੈ ਕੇ ਜਾਂਦੇ ਜਿੱਥੇ ਬੰਦੇ ਨੂੰ ਉਹਨਾਂ ਨੇ ਬੁਲਾਇਆ ਜੀ, ਉਹਨੂੰ ਖਵਾਇਆ ਪਿਆਇਆ ਹੈ। ਉਹ ਖਾਣ ਪੀਣ ਦਾ ਸੀ, ਉਹ ਸੀਗਾ ਖਾਣ ਖਾਣ ਪੀਣ ਦਾ ਸ਼ੌਕੀਨ ਸੀਗਾ ਜੀ, ਦਾਰੂ ਦੂਰੂ ਪੀਂਦਾ ਸੀ। ਦੱਸ ਕਿੱਥੇ ਦਾਰੂ ਪਈ ਹੈ, ਮੋਟਰ ਤੇ ਲੈ ਕੇ ਚੱਲ, ਲੈ ਕੇ ਚੱਲ, ਹੌਲੀ ਤੁਰ, ਹੌਲੀ ਤੁਰ, ਕੋਈ ਬਰਾਤ ਨਹੀਂ ਆਣਾ, ਹੌਲੀ ਤੁਰ, ਚੱਲ।
ਹਾਂਜੀ, ਆਹ ਅੱਗੇ ਮੋਟਰ ਤੇ ਲੈ ਜਾਓ ਜੀ।
ਦੱਸ ਕਿੱਥੇ ਲੈ ਗਿਆ
ਆਹ ਮੋਟਰ ਤੇ ਬਹਿ ਕੇ ਪੀਤੀ ਸੀ ਜੀ ਪਹਿਲਾਂ।
ਜਨਾਬ? ਇਹਨਾਂ ਨੇ ਪਹਿਲਾਂ ਉਹਨੂੰ ਬਿਜਲੀ ਕਰੰਟ ਲਾਉਣ ਦੀ ਕੋਸ਼ਿਸ਼ ਵੀ ਕੀਤੀ, ਉਸ ਦਿਨ ਲਾਈਟ ਨਹੀਂ ਸੀਗੀ ਜੀ।
ਹਾਂਜੀ,
ਅੱਛਾ ਜੀ,
ਸਾਨੂੰ ਇਹ ਬੰਦੇ ਨੇ ਸਾਰਾ ਕੁਝ ਦੱਸਤਾ ਜੀ, ਠੀਕ ਹੈ। ਉਹਦੀ ਮੇ ਦੱਸ
ਆ ਟੇਬਲ ਤੇ ਬਹਿ ਕੇ ਪੀਤੀ ਤੁਸੀਂ?
ਹਾਂ, ਇੱਥੇ ਟੇਬਲ ਤੇ ਬਹਿ ਕੇ ਸ਼ਰਾਬ ਪੀਤੀ ਸੀ ਜੀ।
ਬੈਠ ਤੇ ਬੈਠ, ਬਿਠਾਓ ਜੀ ਤੁਸੀਂ, ਬਹੁਤ ਲੰਮਾ ਪਾਓ ਜਨਾਬ ਇਹਨੂੰ, ਐ ਲੋਟ ਨਹੀਂ ਆਉਣਾ ਜੀ।
ਇੱਥੇ ਬਹਿ ਕੇ ਜੀ ਪਹਿਲਾਂ ਉਹਨਾਂ ਸ਼ਰਾਬ ਪੀਤੀ ਜੀ। ਆਹ ਮੂਲੀਆਂ ਵੀ ਖਾ ਕੇ ਇੱਥੇ ਹੀ ਸੁੱਟੀਆਂ ਜੀ ਸ਼ਰਾਬ ਪੀਂਦੇ ਸੀ ਜਦੋਂ। ਜਨਾਬ ਜਨਾਬ ਮਾਫ ਕਰ ਦਿਓ ਜਨਾਬ,
ਨਾ ਨਾ, ਥਾਣੇ ਚਲੋ।
ਜਨਾਬ ਮਾਫ ਕਰ ਦਿਓ,
ਆ ਲਓ ਜੀ।
ਕਰ ਦਿਓ ਜਨਾਬ, ਆ ਜਾ, ਮਾਫ ਕਰ ਦਿਓ ਜਨਾਬ।
ਨਹੀਂ ਤੂੰ ਮਾਫ ਕੀਤਾ ਸੀਗਾ?
ਮਾਫ ਕੀਤਾ ਸੀ। ਆਈ ਆਈ,
ਜਨਾਬ ਗਲਤੀ ਹੋ ਗਈ, ਉਹ ਪਤਾ ਨਹੀਂ ਲੱਗਿਆ ਜੀ ਲਾਲਚ 'ਚ
ਖੜਾ ਖੜਾ ਹੋ ਕੇ, ਖੜਾ ਖੜਾ ਹੋ ਕੇ ਹੁਣ ਖੜਾ ਹੋ ਕੇ ਉਹ ਦੇ ਸਾਰਾ ਸਾਰਾ ਕੁਝ ਦੁਬਾਰੇ ਬੋਲ, ਸਾਰਾ ਕੁਝ ਦੁਬਾਰੇ ਬੋਲ।
ਜਨਾਬ। ਸਾਨੂੰ ਮੈਨੂੰ ਪੈਸਿਆਂ ਦਾ ਲਾਲਚ ਹੋ ਗਿਆ ਜੀ ਜਨਾਬ, ਇੱਕ ਪੈਲੀ ਦਾ ਵੀ ਸਾਡੇ ਹਿੱਸੇ ਜ਼ਮੀਨ ਆ ਜਾਊਗੀ। ਤੇ ਜਨਾਬ ਜੀ ਨਾ ਬਹੁਤ ਸਾਡੇ
ਬੋਲ, ਕੀ ਕਰਦਾ ਤੂੰ? ਸਾਲਾ ਬਣਾ ਲੂ ਤੈਨੂੰ ਮੈਂ।
ਮਾਫ ਕਰ ਦਿਓ ਜਨਾਬ, ਮਾਫ ਕਰ ਦਿਓ ਜਨਾਬ, ਗਲਤੀ ਹੋ ਗਈ, ਨਾ ਮਾਰੋ ਨਾ ਜਨਾਬ,
ਮਾਰੋ ਕਿ ਹੁਣ?
ਮਾਰਿਆ ਤੈਨੂੰ ਹਜੇ ਹੈ ਹੀ ਨਹੀਂ,
ਮਾਰੋ
ਮਾਰਿਆ ਕਿੱਥੇ ਤੇਰੇ ਹਜੇ ਤੇ?
ਮਾਰਿਆ ਤੈਨੂੰ ਹਜੇ ਹੈ ਹੀ ਨਹੀਂ
ਮਾਰੋ ਨਾ ਜਨਾਬ, ਗਲਤੀ ਹੋ ਗਈ ਜਨਾਬ, ਪੈਰੀ ਹੱਥ ਲਾ ਦੇਣਾ ਬਾਈ, ਮਾਫ ਕਰ ਦਿਓ ਜੀ ਜਨਾਬ, ਮਾਫ ਕਰ ਦਿਓ ਮਾਫ
ਜਨਾਬ। ਇੱਥੇ ਬਿਠਾਓ, ਬਿਠਾਓ ਜੀ ਇਹਨੂੰ, ਬਿਠਾ ਕੇ ਬਿਠਾ ਕੇ ਬਿਠਾ ਕੇ ਸਾਰਾ ਕੁਝ ਪੁੱਛ ਗਿੱਛ ਕਰੋ ਤੂੰ। ਫੋਨ ਫੋਨ ਲਾ ਕੇ ਬੰਦੇ ਬੁਲਾ ਕੇ ਜਿਹੜੇ ਹੈਗੇ ਤੇਰੇ ਕੋਲ।
ਜਨਾਬ।
ਲਾ ਫੋਨ ਹੁਣ।
ਫੋਨ ਲਾ, ਲਾ ਲਾ ਫੋਨ ਲਾ। ਚੱਕ ਉਹਨੇ ਫੋਨ ਹੀ ਨਹੀਂ ਚੱਕਣਾ ਜੀ, ਫੋਨ ਦਾ ਸਵਿਚ ਆਫ ਆ ਰਹੇ ਹੋਣਗੇ ਸੌ ਪਰਸੈਂਟ, ਮੈਂ ਲੈ ਕੇ ਆਉਣਾ।
ਹੁਣ ਤੁਸੀਂ ਦੱਸੋ ਕੀ ਸਲੂਕ ਕੀਤਾ ਜਾਵੇ ਇਹਦੇ ਨਾਲ?
ਨਹੀਂ ਤੁਸੀਂ ਜਨਾਬ ਤੁਸੀਂ ਦੇਖਣਾ ਜੀ, ਦੇਖੋ ਅਸੀਂ ਤਾਂ ਕਾਨੂੰਨ ਦਾ ਕਾਨੂੰਨ ਨੂੰ ਹੱਥ 'ਚ ਲੈਣਾ ਨਹੀਂ।
ਨਹੀਂ ਬੰਦ, ਫੋਨ ਬੰਦ ਹੋਈ ਜਾਂਦਾ ਜੀ, ਲੱਗ ਨਹੀਂ ਰਿਹਾ ਜੀ।
ਉਹ ਤਾਂ ਪਤਾ ਹੀ ਫੋਨ ਬੰਦ ਹੋਣਗੇ ਉਹਨਾਂ ਦੇ।
ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਵੀ ਇਹ ਬੰਦੇ ਨੂੰ ਫਾਂਸੀ ਦੀ ਸਜ਼ਾ ਜਾਂ ਉਮਰ ਕੈਦ ਹੋਣੀ ਚਾਹੀਦੀ ਹੈ ਜੀ, ਇਦੋਂ ਘੱਟ ਅਸੀਂ ਅਸੀਂ ਸਹਿਮਤ ਨਹੀਂ ਇਹਦੇ ਨਾਲ।
ਜਨਾਬ ਮਾਫ ਕਰ ਦਿਓ, ਮੇਰੇ ਛੋਟੇ ਛੋਟੇ ਬੱਚੇ, ਉਹਨਾਂ ਦੀ ਜ਼ਿੰਦਗੀ ਰੁਲ ਜੂਗੀ ਜੀ।
ਤੇ ਇਹਦਾ ਰੁਲੂ, ਸਾਡੀ ਤਾਂ ਰੁਲ ਗਈ ਨਾ, ਸਾਡਾ ਬੰਦਾ ਮਾਰੋ, ਸਾਡੇ ਜਵਾਕਾਂ ਦੀ ਜ਼ਿੰਦਗੀ ਰੋਲਤੀ ਤੂੰ।
ਮੇਰੀ।
ਜਨਾਬ ਲਿਆਓ, ਫੜ ਕੇ ਲਿਆਓ ਜੀ ਇਹਨੂੰ, ਐਂ ਲੋਟ ਨਹੀਂ ਹੋਣਾ, ਫੜ ਕੇ ਲਿਆਓ ਜੀ ਬਸ ਇਹਨੂੰ ਤੇ ਗੱਡੀ 'ਚ ਸੁੱਟੋ। ਆਪਾਂ ਜਿਹੜੀ ਪੁੱਛ ਕਰਦਾ ਪੁੱਛ ਪੜਤਾਲ ਕਰਨੀ ਸੀ ਕਰ ਲਈ, ਠੀਕ ਹੈ। ਤੇ ਇਹਨੂੰ ਜੀ ਬਸ ਲੈ ਕੇ ਜਾਓ ਜਿਵੇਂ ਜਿਵੇਂ ਇਹ।
ਫੋਨ ਫੜਾ।
ਮਾਫ ਕਰ ਦਿਓ ਜਨਾਬ,
ਬਸ ਬਸ, ਮਾਫੀ ਆ।
ਗਲਤੀ ਹੋ ਗਈ ਬਈ।
ਗਲਤੀ ਦਾ ਤੂੰ ਗਲਤੀ ਦੀ ਸਜ਼ਾ ਤੈਨੂੰ ਮਿਲੂਗੀ, ਉਹ ਤਾਂ ਤੈਨੂੰ ਉਹ ਜਨਾਬ ਦੱਸਣਗੇ ਨਾ, ਅਸੀਂ ਤਾਂ ਤੈਨੂੰ ਕੀ ਦੱਸਣਾ ਹੈ? ਉਹ ਤਾਂ ਤੈਨੂੰ ਜਿਹੜੇ ਜਨਾਬ ਹੈ ਜਾ ਰਹੇ ਆ ਤੈਨੂੰ ਉਹ ਦੱਸਣਗੇ ਵੀ ਤੇਰੀ ਜਿਹੜੀ ਅਹ, ਸਜ਼ਾ ਹੈ, ਤੈਨੂੰ ਸਜ਼ਾ ਕੀ ਮਿਲਣੀ ਹੈ। ਠੀਕ ਹੈ।
ਤੁਰਿਆ ਹੁਣ ਤੁਰਿਆ ਨਹੀਂ ਜਾਂਦਾ।
ਜਨਾਬ ਮਾਫ ਕਰ ਦਿਓ, ਮੇਰੇ ਛੋਟੇ ਛੋਟੇ ਬੱਚੇ ਆ।
ਆਹ ਦੇਖੋ ਜੀ, ਆਹ ਬੰਦੇ ਨੇ ਜੀ ਸ਼ਰੇਆਮ ਜਿਹੜਾ ਸਾਡੇ ਮੇਰੇ ਤਾਏ ਦੇ ਮੁੰਡੇ ਦਾ ਕਤਲ ਕੀਤਾ ਜੀ, ਤੇ ਇਹ ਬੰਦੇ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਹੈ। ਤੇ ਇਹ ਜਿਹੜੇ ਪੰਜਾਬ ਪੁਲਿਸ ਹੈ, ਜਿਨ੍ਹਾਂ ਨੂੰ ਲੋਕ ਕਹਿੰਦੇ ਵੀ ਕੁਝ ਕਰਦੀ ਨਹੀਂ, ਇੱਕ ਮਿੰਟ ਜਨਾਬ ਰੁਕ ਜਾਓ ਜੀ, ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ। ਇਹਨੇ ਆਪਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਈ ਹੈ, ਜ਼ਿੰਮੇਵਾਰੀ ਨਿਭਾਈ ਹੈ ਤੇ ਇਹ ਬੰਦੇ ਨੂੰ ਫੜਿਆ, ਅਰੈਸਟ ਕੀਤਾ ਹੈ ਤੇ ਇਹਨੇ ਡੈੱਡ ਬੋਡੀ ਸੀ ਜਿਹੜੀ ਦੱਬੀ ਸੀ ਉਹ ਕਢਾਉਣ ਦੇ ਵਿੱਚ ਸਫਲ ਹੋਏ ਆ। ਠੀਕ ਹੈ। ਜਿਹੜੇ ਲੋਕ ਪੰਜਾਬ ਪ੍ਰਸ਼ਾ- ਪ- ਪੁਲਿਸ ਨੂੰ, ਪ੍ਰਸ਼ਾਸਨ ਨੂੰ ਮਾੜਾ ਕਹਿੰਦੇ ਆ, ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬਈ ਪੰਜਾਬ ਪੁ- ਪੁਲਿਸ ਹੈ, ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਦੇ ਸਿਰ ਤੇ ਅਸੀਂ ਰਾਤ ਦੀ ਨੀਂਦ ਸੌਂਦੇ ਆ। ਉਹਨਾਂ ਦੇ ਸਿਰ ਤੇ ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਠੀਕ ਹੈ। ਇਹ ਬੰਦੇ ਨੂੰ ਹੋਈ ਦੀ ਜਨਾਬ ਜੀ ਕੀ ਹੁਣ ਤੁਹਾਨੂੰ ਕੀ ਲੱਗਦਾ ਵੀ ਇਹਨੂੰ ਕੀ ਸਜ਼ਾ ਮਿਲੂਗੀ ਜੀ, ਕੀ ਸਜ਼ਾ ਦ- ਦ- ਦਵਾਓਗੇ ਤੁਸੀਂ?
ਕੋਰਟ ਹੀ ਦੱਸੂਗਾ ਜੀ ਉਹ ਤਾਂ।
ਹਾਂਜੀ,
ਉਹ ਤਾਂ ਕੋਰਟ ਹੀ ਦੱਸੂਗਾ ਜੀ, ਫੈਸਲਾ ਕੋਰਟ ਦਾ।
ਨਹੀਂ ਕਿ ਜਨਾਬ ਉਹਨਾਂ ਦਾ ਵੀ ਕੱਲ੍ਹ ਨੂੰ ਪੈਸੇ ਦੇ ਕੇ ਅ, ਬਰੀ ਹੋ ਜੇ, ਨਿਕਲ ਜੇ ਜੀ ਇਹ।
ਨਾ ਨਾ ਨਾ, ਕਿਵੇਂ ਹੋ ਜਾਊਗਾ ਜੀ?
ਠੀਕ ਹੈ ਜੀ। ਦੇਖੋ ਸਾਨੂੰ ਤੁਹਾਡੇ ਪੁਲਿਸ ਪ੍ਰਸ਼ਾਸਨ ਤੇ, ਠੀਕ ਹੈ ਜੀ, ਜੱਜ ਸਾਹਿਬ ਤੇ ਪੂਰੀ ਉਹ ਹੈ ਅ, ਉਮੀਦ ਹੈ ਵੀ ਤੁਸੀਂ ਸਾਡੇ ਨਾਲ ਜਿਹੜਾ ਧੱਕਾ ਹੋਇਆ, ਤੁਸੀਂ ਉਹ ਧੱਕਾ ਜ਼ਰੂ- ਨਾਲ ਤੁਸੀਂ ਜ਼ਰੂਰ ਮਤਲਬ ਸਾਡੀ ਮਦਦ ਕਰੋਗੇ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂ।
ਜਨਾਬ ਮਾਫ ਕਰ ਦਿਓ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜਨਾਬ। ਦੋਸਤੋ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਸਾਡੀ ਵੀਡੀਓ ਹੈ ਜੀ, ਇਹ ਇੱਕ ਅਸੀਂ ਮੈਸੇਜ ਦੇਣ ਲਈ ਬੁਲਾਈ ਹੈ। ਜਿਹੜੇ ਲੋਕ ਆਪਦੇ ਭੈਣ ਭਰਾਵਾਂ ਨੂੰ ਜ਼ਮੀਨ ਦੀ ਖਾਤਰ ਮਾਰ ਦਿੰਦੇ ਆ, ਤੇ ਉਹਦੇ ਵਿੱਚ ਅਸੀਂ ਬਾਈ ਨੂੰ ਇੱਕ ਨਾਇਕ ਦੇ ਰੂਪ ਦੇ ਵਿੱਚ ਦਿਖਾਇਆ ਹੈ ਤੇ ਮੁੰਡੇ ਨੂੰ ਇਹਨੂੰ ਜਿਹੜਾ ਹਰਪ੍ਰੀਤ ਇਹਨੂੰ ਖਲਨਾਇਕ ਦੇ ਰੂਪ ਵਿੱਚ ਦਿਖਾਇਆ ਹੈ ਵੀ ਜ਼ਮੀਨ ਪਿੱਛੇ ਉਹਦਾ ਭਰਾ ਮਾਰਦਾ ਹੈ। ਤੇ ਮੈਂ ਇਹ ਤਾਏ ਦਾ ਮੁੰਡਾ ਦਿਖਾਇਆ ਜੀ, ਕਿਉਂਕਿ ਪੰਜਾਬ ਪੁਲਿਸ ਦਾ ਜਿਹੜੀ ਪ੍ਰਸ਼ਾਸਨ ਹੈ ਸਾਡਾ ਬਹੁਤ ਅ, ਆਪਦੀ ਮਿਹਨਤ ਤੇ ਆਪਦੀ ਲਗਨ ਦੇ ਨਾਲ ਕੰਮ ਕਰ ਰਿਹਾ ਜੀ, ਤੇ ਸਾਨੂੰ ਉਹਨਾਂ ਦਾ ਹੌਸਲਾ ਅਫਜ਼ਾਈ ਅ, ਵਧਾ- ਉਹਨਾਂ ਦਾ ਹੌਸਲਾ, ਸਾਨੂੰ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਹੈ ਤੇ ਉਹਨਾਂ ਨਾਲ ਸਾਨੂੰ ਸਾਥ ਦੇਣਾ ਚਾਹੀਦਾ ਹੈ। ਕੋਈ ਜਿਹੜੇ ਲੋਕ ਪੁਲਿਸ ਪ੍ਰਸ਼ਾਸਨ ਨੂੰ ਮਾੜਾ ਕਹਿੰਦੇ ਆ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਕੋਈ ਮਾੜਾ ਨਹੀਂ, ਕੋਈ ਪੁਲਿਸ ਵਾਲੇ ਮਾੜੇ ਨਹੀਂ, ਕਿ ਇਹ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ। ਤੇ ਇਹ ਬਾਈ ਨੇ ਜਿਹੜੀ ਆਪਦੀ ਡਿਊਟੀ ਨਿਭਾਈ ਹੈ, ਅਸੀਂ ਬਾਈ ਦਾ ਧੰਨਵਾਦੀ ਹਾਂ ਵੀ ਇੱਕ ਫਿਲਮ ਰਾਹੀਂ ਲੋਕਾਂ ਨੂੰ ਮੈਸੇਜ ਦਿੱਤਾ ਵੀ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਬਹੁਤ ਜ਼ਿੰਮੇਵਾਰੀਆਂ ਨਾਲ ਆਪਦੀ ਡਿਊਟੀ ਨਿਭਾਉਂਦੇ ਆ ਤਨਦੇਹੀ ਨਾਲ। ਜੇ ਅਸੀਂ ਬਾਈ ਪੰਜਾਬ ਪੁਲਿਸ ਆਪਣੀ ਜ਼ਿੰਮੇਵਾਰੀ ਨਾ ਨਿਭਾਵੇ ਜਾਂ ਸਾਡੀ ਮਦਦ ਨਾ ਕਰਦਾ, ਅਸੀਂ ਰਾਤ ਨੂੰ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ। ਇਹ ਸਾਡਾ ਅ, ਦੋਸਤ ਹੈ ਅ, ਲੱਕੀ, ਇਹ ਮੁੰਡਾ ਹਰਪ੍ਰੀਤ। ਹਰਪ੍ਰੀਤ, ਕੀ ਕਹਿਣਾ ਚਾਹੁੰਦੇ ਹੋ ਵੀਰੇ ਜਿਹੜੀ ਫਿਲਮ ਬਣਾਈ ਆਪਾਂ?
ਬਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਈ ਜ਼ਮੀਨਾਂ ਪਿੱਛੇ ਆਪਣੇ ਭੈਣ ਭਰਾਵਾਂ ਨੂੰ ਨਾ ਮਾਰੋ ਤੇ ਤੇ ਉਹਨਾਂ ਨੂੰ ਬਦਨਾ।
ਤੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਤੁਸੀਂ ਬਦਨਾਮ ਨਾ ਕਰੋ, ਸਾਰੇ ਇੱਕੋ ਨਹੀਂ ਹੁੰਦੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਸਾਡੇ ਚੈਨਲ ਬੂਟਾ ਗਰਾਰੀ ਨੂੰ ਸਬਸਕ੍ਰਾਈਬ ਕਰੋ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।